ਇੱਕ ਬਹਿਮਣ ਦੀਵਾਨੇ ਪਿੰਡ ਦੀ ਕੁੜੀ ਹੈ, Jangirana ਮੈਰਿਡ ਹੈ। ਉਹਦੀ ਉਹਦੇ ਇਨ-ਲਾਜ਼ ਵੱਲੋਂ ਉਹਦਾ ਡਾਊਰੀ ਡੈਥ ਦਾ ਪਰਚਾ ਰਜਿਸਟਰ ਹੋਇਆ ਸੀ ਆਨੰਦਗੜ੍ਹ ਥਾਣੇ ਦੇ ਵਿੱਚ। ਉਹਦੇ ਵਿੱਚ ਉਸ ਕੁੜੀ ਦੀ ਡੈਥ ਦੇ ਜਿਹੜੇ ਚਾਰ ਅਕਿਊਜ਼ ਸੀਗੇ, ਉਹਦਾ ਹਸਬੈਂਡ, ਉਹਦੇ father in law, mother in law ਤੇ ਸਿਸਟਰ ਇਨ ਲਾਅ। ਉਹਦੇ ਵਿੱਚ ਅਸੀਂ ਤਿੰਨ ਦੋਸ਼ੀ ਫੜ ਲਏ ਸੀ। ਜਿਹੜੀ ਉਹਦੀ ਨਨਾਣ ਹੈ, ਉਹ ਹਾਲੇ ਤੱਕ ਅਸੀਂ ਅਰੈਸਟ ਨਹੀਂ ਕੀਤੀ। ਉਸ ਕਰਕੇ ਧਰਨਾ ਦਿੱਤਾ ਗਿਆ ਸੀਗਾ ਕਿ ਉਹਦੀ ਨਨਾਣ ਨੂੰ ਵੀ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ। ਤਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਨੂੰ ਦੋ ਦਿਨ ਦਾ ਟਾਈਮ ਦਿੱਤਾ ਜਾਵੇ, ਦੋ ਦਿਨ ਦੇ ਵਿੱਚ ਵਿੱਚ ਉਹ ਜਿਹੜੀ ਲੜਕੀ ਉਹਨੂੰ ਵੀ ਅਰੈਸਟ ਕੀਤਾ ਜਾਵੇ। ਅਹ ਨਹੀਂ, ਇਨਕੁਆਇਰੀ ਨਹੀਂ, ਅਸੀਂ ਸੀ ਆਈ ਏ ਟੂ ਦੀ ਟੀਮ ਵੀ ਨਾਲ, ਥਾਣੇ ਦੀ ਟੀਮ ਦੇ ਨਾਲ ਹੀ ਲਗਾਤੀ ਹੈ ਤਾਂ ਕਿ ਇਹ ਪ੍ਰੋਸੈਸ ਥੋੜ੍ਹਾ ਜਲਦੀ ਹੋ ਸਕੇ।
ਲੜਕੀ ਰਹਿੰਦੀ ਉਹਨਾਂ
ਇਹਨਾਂ ਦੇ ਅਕੋਰਡਿੰਗ ਜੀ, ਉਹ ਵੀ ਉਸ ਟਾਈਮ ਜਦੋਂ ਉਹ ਕੁੜੀ ਦੀ ਅਹ, ਉਹਨੂੰ ਡਾਊਰੀ ਡੈਥ ਹੋਈ ਆ, ਉਹ ਕੁੜੀ ਉਸ ਟਾਈਮ ਮੌਕੇ ਤੇ ਸੀਗੀ, ਹਾਜ਼ਰ ਸੀ।
ਡੈਥ?
ਅਹ ਜੀ, ਗਲਾ ਘੋਟ ਕੇ। ਹਾਂਜੀ, ਜੀ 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 ਇਹੀ ਰਿਪੋਰਟ ਆਈ ਹੈ ਜੀ, ਸਟ੍ਰੈਂਗੂਲੇਸ਼ਨ ਕਰਕੇ।
ਮੈਨੂੰ ਤਾਂ ਫੋਨ ਆ ਗਿਆ ਜੀ ਸਾਢੇ ਕੁ ਸੱਤ ਵਜੇ, ਕਹਿੰਦੇ ਵੀ ਕੁੜੀ ਦਾ ਬਲੱਡ ਘਟ ਗਿਆ ਤੇ ਵੀ ਗੁੰਮ ਹੋ ਗਈ, ਗਿੱਦੜਬਾਹੇ ਲੈ ਕੇ ਜਾਂਦੇ ਹੈਗੇ, ਵੀ ਤੁਸੀਂ ਉੱਥੇ ਆ ਜਾਓ। ਉੱਥੇ ਅਸੀਂ ਉਹਦੇ ਹੀ ਉੱਠ ਗਏ, ਬਸ ਵੀਹ ਪੱਚੀ ਮਿੰਟਾਂ ਦੇ ਵਿੱਚ ਉੱਠ ਗਏ। ਵੀਹ ਪੱਚੀ ਮਿੰਟਾਂ 'ਚ ਜਦੋਂ ਅਸੀਂ ਗਏ, ਸਾਡੇ ਜਾਂਦਿਆਂ ਨੂੰ ਤਾਂ ਕੁੜੀ ਖਤਮ ਸੀਗੀ। ਸੁਣਨ ਚ ਆਇਆ ਡਾਕਟਰ ਤੇ ਵੀ ਇਹ ਘਰੇ ਹੀ ਮੁੱਕੀ ਵੀ ਸੀਗੀ, ਮੁੱਕੀ ਨੂੰ ਜੀ ਘਰੇ ਲੈ ਕੇ, ਘਰੋਂ ਲੈ ਕੇ ਆਂਦਾ ਹੈਗਾ। ਬਸ ਸਾ- ਇੰਨੀ ਗੱਲ ਮੇਰੇ ਤਾਂ ਕੋਲੇ ਹੋਈ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਬਹਿਮਣਾ ਜੀ, ਬਹਿਮਣਾ Jangirana ਵਿਆਹੀ ਸੀ ਜੀ।
ਕਿੰਨੇ ਦਿਨ ਹੋ ਗਏ ਇਸ ਗੱਲ ਨੂੰ?
ਤੇ ਡੇਢ ਮਹੀਨੇ ਤੋਂ ਉੱਤੇ ਹੋ ਗਏ। ਹਾਂ, ਡੇਢ ਮਹੀਨੇ ਤੋਂ ਉੱਤੇ ਹੋ ਗਿਆ ਜੀ।
ਅੱਜ ਵੀ ਧਰਨਾ ਲਗਾਇਆ ਗਿਆ, ਕੀ ਕਾਰਨ, ਕਿਉਂ ਧਰਨਾ ਲੱਗਾ?
ਤੇ ਸੁਣਵਾਈ ਨਹੀਂ ਹੁੰਦੀ ਜੀ, ਫੜਦੇ ਨਹੀਂ ਕੁੜੀ ਨੂੰ, ਫੜਦੇ ਨਹੀਂ ਗੇ।
ਸੁਣਵਾਈ ਹੁੰਦੀ ਸਾਨੂੰ ਕਰਦੇ ਜੀ ਉਹ ਉਹੀ ਮੁਜਰਮ ਨਹੀਂ ਸਾਡੀ ਬੇਟੀ
ਉਹੀ ਜੀ ਮੇਰੀ ਧੀ ਦੀ ਕਾਤਲ ਆ ਗਈ, ਉਸ ਉਹਨੂੰ ਫੜਦੇ ਨਹੀਂ ਗੇ, ਬਾਹਰ ਖੁੱਲੀ ਫਿਰਦੀ ਹੈਗੀ ਉਹ, ਉਹੀ ਮੇਰੀ ਧੀ ਦੀ ਕਾਤਲ ਹੈਗੀ।
ਉਹਦਾ ਰੋਲ ਕੀ ਹੈ ਜੀ? ਉਹਦਾ ਰੋਲ ਕੀ ਹੈ?
ਹਾਂਜੀ।
ਜਿਹੜੀ ਲੈਂਦੀ ਆ, ਉਹਦਾ ਲੜਕੀ ਦਾ ਰੋਲ ਕੀ ਹੈ? ਕੀ ਰੋਲ ਕੀ ਹੈ ਉਹਦਾ?
ਸਭ ਤੋਂ ਜ਼ਿਆਦਾ ਹੱਥ ਉਹਦੇ
ਕਸੂਰ ਜੀ ਮਾਰਿਆਗਾ ਜੀ, ਮਾਰੀ ਉਹਨੇ ਨਾਲ ਲੱਗ ਕੇ।
ਮਾਰਿਆ ਉਹਨੇ ਜੀ, ਭਰਾ ਸਾਡੇ ਚਾਰਾਂ ਨੇ ਮਾਰੀ ਹੈ ਜੀ, ਗਲਾ ਘੋਟ ਕੇ ਮਾਰੀ ਹੈ, ਸਰਾਣਾ ਬੰਨ
ਹਾਂ, ਮਾਰੀ ਹੈਗੀ
ਸਭ ਤੋਂ ਜ਼ਿਆਦਾ ਹੱਥ ਉਹਨਾਂ ਦਾ ਜੀ,
ਕੇ ਮਾਰੀ ਹੈ, ਬਣਾ ਦੇ ਸਰਾਣਾ
ਉਹਨਾਂ ਦੇ ਸੀ ਜੀ।
ਤੇ ਹਜੇ ਤੱਕ ਉਹ ਫੜੀ ਨਹੀਂ ਗਈ।
ਉੱਪਰ ਦੱਬਿਆ ਗਾ, ਉੱਤੇ ਦਿੱਤਾ ਹੈ।
ਅੱਛਾ, ਪੁਲਿਸ ਪੁਲਿਸ ਨੂੰ ਮਿਲੇ ਸੀ? ਕੀ ਕਹਿੰਦੇ?
ਮਿਲੇ ਸੀ ਜੀ, ਪੁਲਿਸ ਕਹਿ ਦਿੰਦੀ ਹੈਗੀ ਵੀ ਦੋ ਦਿਨ ਦੇ ਦਿੰਦੀ ਆ, ਦੋ ਦਿਨ ਦੇ ਦਿਓ, ਫੜਦੇ ਆ, ਅੱਜ ਫੜਦੇ ਆ, ਸਵੇਰੇ ਫੜਦੇ ਆ, ਡੂਢ ਮਹੀਨਾ ਹੋਏਗਾ ਜੀ, ਕੋਈ ਸੁਣਵਾਈ ਨਹੀਂ।
ਉਹ ਵੀ ਇਨਵੋਲਵ ਹੀ ਹੈ ਜੀ ਨਾਲ ਵਿੱਚ, ਉਹ ਵੀ ਵਿੱਚ
ਕੋਈ ਸੁਣਵਾਈ ਨਹੀਂ ਸਾਡੀ ਹੋਈ
ਹਾਂ,
ਇਨਵੋਲਵ ਆ ਪੁਲਿਸ ਵੀ।
ਪ੍ਰਸ਼ਾਸਨ ਤਾਂ ਜਮੇ ਨਹੀਂ ਸੁਣਦਾ ਜੀ।
ਅੱਜ ਅੱਜ ਕੀ ਹੋਇਆ?
ਅੱਜ ਜੀ ਹੁਣ ਦੋ ਦਿਨਾਂ ਦਾ ਫਿਰ ਟਾਈਮ ਲੈ ਲਿਆ ਵੀ ਦੋ ਦਿਨਾਂ ਚ ਵੀ ਪੇਸ਼ ਕਰਦੇ ਆ। ਹੁਣ ਦੇਖੋ, ਕੋਈ ਮੈਨੂੰ ਵਿਸ਼ਵਾਸ ਨਹੀਂ ਕਿਸੇ ਤੇ ਵੀ।
ਅੱਜ ਜਿਹੜਾ ਜਿਹੜੀ ਤਕਰੀਬਨ ਪੰਜਾਹ ਦਿਨ ਦੇ ਬੀਤਣ ਦੇ ਬਾਵਜੂਦ ਜਿਹੜਾ ਬਹਿਮਣ ਦੀਵਾਨੇ ਦੀ ਗੁੱਡੀ ਸੀਗੀ, Jangirana ਵਿਆਹੀ ਹੋਈ ਸੀ, ਸਾਲ ਕੁ ਪਹਿਲਾਂ ਦੀ ਗੱਲ ਹੈ ਇਹ, ਤੇ ਉਹਦਾ ਪੰਜਾਹ ਦਿਨ ਹੋ ਗਏ ਜਾਣੀ ਮਰਡਰ ਕਰੇ ਨੂੰ, ਉਹਦੀ ਹੱਤਿਆ ਕਰਤੀ। ਚਾਰ ਪਰਿਵਾਰ ਦੇ ਜੀ ਆ ਉਹ ਜੰਗੀ ਰਾਣੇ ਦੇ, ਤੇ ਤਿੰਨਾਂ ਨੂੰ ਅਰੈਸਟ ਪਾਤੀ। ਚੌਥੇ ਜਿਹੜੀ ਉਹਦੀ ਨਨਾਣ ਆ, ਜਿਹੜੀ ਕੁੜੀ ਦੀ ਹੱਤਿਆ ਕਰੀ ਸੀ, ਉਹਨੂੰ ਹਜੇ ਤਾਈਂ ਜਾਣੀ ਉਹ ਬਾਹਰ ਆ ਤੇ ਲਗਾਤਾਰ ਜਾਣੀ ਆਏ ਖੁੱਲ੍ਹ ਦਿੱਤੀ ਹੋਈ ਆ ਪ੍ਰਸ਼ਾਸਨ ਵੱਲੋਂ ਜੀ। ਅਸੀਂ ਇਹ ਕਹਿਣਾ ਹੋਵੇ ਠੀਕ ਆ, ਵਾਪਸ ਨਹੀਂ ਆਉਂਦਾ ਧੀ ਪੁੱਤ, ਜਿਹੜੀ ਕਹਾਣੀ ਬਣ ਗਈ, ਪਰ ਫੌਰੀ ਇਹ ਪਰਿਵਾਰ ਨੂੰ ਨਾਲ ਦੀ ਨਾਲ ਇਨਸਾਫ ਮਿਲਣਾ ਚਾਹੀਦਾ ਸੀ। ਅਰੈਸਟ ਪਾਉਂਦੇ ਗਾ ਕਾਨੂੰਨੀ ਪ੍ਰਕਿਰਿਆ ਕੀ ਹੁੰਦੀ ਆ, ਉਹਦਾ ਨਹੀਂ ਸਾਨੂੰ ਬਾਹਲਾ ਕੋਈ ਰੌਲਾ ਸਾਡਾ। ਅਸੀਂ ਕਹਿੰਦੇ ਆ ਫੌਰੀ ਅਰੈਸਟ ਤਾਂ ਪਾਈ ਜਾਵੇ ਨਾ। ਜਿਹੜਾ ਦੋਸ਼ੀ ਆ ਨਾਮਜ਼ਦ ਕਰਿਆ, ਪਰਚੇ 'ਚ ਨਾਂ ਉਹਦਾ ਬਲਜਿੰਦਰ ਕੌਰ ਦਾ, ਉਹਨੂੰ ਹਲੇ ਤਾਈਂ ਜਾਣੀ ਅਰੈਸਟ ਨਹੀਂ ਪਾਈ ਉਹਦੀ। ਹੁਣ ਅੱਜ ਜਾਣੀ ਇੱਥੇ ਵੱਡੇ ਇਕੱਠ 'ਚ ਅਸੀਂ ਆਏ ਆ ਦੁਬਾਰੇ, ਕਿਉਂਕਿ ਤਿੰਨ ਪੰਜ ਦਿਨ ਹੋ ਗਏ, ਦੋ ਦਿਨਾਂ ਦਾ ਭਰੋਸਾ ਉਦੋਂ ਦਿੱਤਾ ਸੀ, ਅਸੀਂ ਦੋ ਦਿਨ ਲੰਘਾ ਕੇ ਪੰਜਵੇਂ ਦਿਨ ਫੇਰ ਆਏ ਆ। ਹੁਣ ਵੀ ਇਸ ਤਰ੍ਹਾਂ ਹੀ ਆ, ਦੋ ਦਿਨਾਂ ਦਾ ਭਰੋਸਾ ਦਿੱਤਾ, ਤੀਜੇ ਦਿਨ ਅਸੀਂ ਸਾਡੀ ਬੇਨਤੀ ਹੋਊਗੀ, ਕਿਉਂਕਿ ਅਸੀਂ ਪਰਿਵਾਰ ਨੂੰ ਕੋਈ ਮੂੰਹ ਦਿਖਾਉਣ ਜੋਗਰੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।